ਰਸਤੇ ਵਿੱਚ ਬਣਾਏ ਗਏ ਗੇਟ ਨੂੰ ਲੈ ਕੇ ਕਲੋਨੀ ਦੇ ਦੋ ਤੇਰਾ ਆਮੋ ਸਾਹਮਣੇ ਨਗਰ ਕੌਂਸਲ ਨੂੰ ਸ਼ਿਕਾਇਤ ਮਿਲਣ ਤੋਂ ਬਾਅਦ ਬੀਤੀ ਰਾਤ ਤੋੜ ਦਿੱਤਾ ਸੀ ਗੁਰਦਾਸਪੁਰ ਸਥਾਨਕ ਸ਼ੁਭਮਨ ਕਲੇਬ ਵਿੱਚ ਲੰਘੇ ਵਾਲੇ ਰਸਤੇ ਵਿੱਚ ਕੁਝ ਕਲੋਨੀ ਨਿਵਾਸੀਆਂ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਇੱਕ ਗੇਟ ਬਣਾਇਆ ਗਿਆ ਸੀ ਜੋ ਦੂਜੀ ਧਿਰ ਦੀ ਸ਼ਿਕਾਇਤ ਤੇ ਗੇਟ ਨਗਰ ਕੌਂਸਲ ਵੱਲੋਂ ਤੋੜ ਦਿੱਤਾ ਗਿਆ ਸੀ ਪਰ ਫਿਰ ਵੀ ਗੇਟ ਨੂੰ ਲੈ ਕੇ ਵਿਵਾਦ ਹਜੇ ਤੱਕ ਬਰਕਰਾਰ ਹੈ ਪਹਿਲੀ ਤਰ ਜਿਸ ਨੇ ਗੇਟ ਬਣਾਇਆ ਸੀ ਹੁਣ ਜਿਸੇ ਅੱਗੇ ਮੰਗ ਪੱਤਰ ਦੇਣ ਜਾ ਰਹੀ ਹੈ ਕਿ ਸੁਰੱਖਿਆ ਦੇ ਮੱਦੇ ਨਜ਼ਰ ਗੇਟ ਬਣਾਉਣ ਦੀ ਮੁਰਤੋਂ ਇਜਾਜ਼ਤ ਦਿੱਤੀ ਜਾਵੇ ਦੂਜੇ ਪਾਸੇ ਦੂਜੀ ਤਰ ਦੇ ਕੁਲਦੀਪ ਪੁਰੇਵਾਲ ਦਾ ਕਹਿਣਾ ਹੈ ਕਿ ਕਲੋਨੀ ਦੀ ਸੁਰੱਖਿਆ ਲਈ ਇੱਥੇ ਚੌਕੀਦਾਰ ਰੱਖਣਾ ਚਾਹੀਦਾ ਹੈ ਨਾ ਕਿ ਗੇਟ ਬਣਾ ਕੇ ਸਾਰਾ ਲੰਗਾ ਹੀ ਬੰਦ ਕਰ ਦੇਣਾ ਉਹਨਾਂ ਦਾ ਕਹਿਣਾ ਹੈ ਕਿ ਇਹ ਰਸਤਾ ਗੋਬਿੰਦਨ ਨਗਰ ਅਤੇ ਨਵੀਪੁਰ ਰੋਡ ਨੂੰ ਸ਼ਾਰਟਫਿਟ ਪੈਂਦਾ ਤੇ ਜਿਹੜੇ ਮੁਲਾਜ਼ਮ ਕਲੋਨੀ ਵਿੱਚ ਰਹਿੰਦੇ ਹਨ ਅਤੇ ਕਲਨ ਔਰ ਸਾਈਡ ਤੇ ਜਾਂ ਫਿਰ ਨਵੀਪੁਰ ਰੋਡ ਤੇ ਜਾਂਦੇ ਹਨ ਉਹਨਾਂ ਜਦ ਕਿ ਗੋਬਿੰਦਨਗਰ ਸਾਈਡ ਤੋਂ ਆਣ ਜਾਣ ਵਾਲਿਆਂ ਨੂੰ ਵੀ ਲੰਬਾ ਰਸਤਾ ਪਾਰ ਕਰਨਾ ਪੈਂਦਾ ਹੈ ਇਸ ਲਈ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਡਿਪਟੀ ਕਮਿਸ਼ਨਰ ਦੇ ਦਖਲ ਤੋਂ ਬਾਅਦ ਗੇਟ ਤੋੜਿਆ ਗਿਆ ਹੈ ਅਤੇ ਉਹ ਹੁਣ ਵੀ ਗੇਟ ਨਹੀਂ ਬਣਨ ਦੇਣਗੇ ਕਮਲਪ੍ਰੀਤ ਸਿੰਘਾ ਜੀ ਅਸੀਂ ਸ਼ੁਭਮੇ ਨਿਕਲੇਵ ਦੇ ਸਾਰੇ ਇੱਥੇ ਵਾਸੀ ਖੜੇ ਹਾਂ ਤੇ ਅੱਜ ਇਹ ਮੁੱਦਾ ਸਾਰਾ ਇਹ ਸੀਗਾ ਵੀ ਇਹ ਜਿਹੜਾ ਰਸਤਾ ਛੋਟਾ ਸ਼ੁਭਮੇ ਨਿਕਲੇਵ ਦੀ ਬੈਕ ਸਾਈਡ ਆ ਰਿਹਾ ਵਾ ਮੇਨ ਸਾਡੀ ਐਂਟਰੀ ਬਟਾਲਾ ਰੋਡ ਤੇ ਆ ਤੇ ਇਹ ਜਿਹੜਾ ਰਸਤਾ ਵਾ ਇਹ ਸਿਰਫ ਇੱਕ ਕਿਸੇ ਨਿੱਜੀ ਪਰਿਵਾਰ ਦਾ ਰਸਤਾ ਸੀਗਾ ਇਹਦੇ ਉੱਤੇ ਆਪਾਂ ਫਿਰ ਵੀ ਆਪਣੇ ਕੋਲੋਂ ਸਾਰੀ ਕਲੈਕਸ਼ਨ ਕਰਕੇ ਇਹਦੇ ਉੱਤੇ ਆਪਾਂ ਗੇਟ ਲਵਾਇਆ ਵੀ ਸਾਡੀ ਸਿਕਿਉਰਿਟੀ ਪਰਪਸ ਵਾਸਤੇ ਵੀ ਸਾਡੀਆਂ ਫੈਮਲੀਆਂ ਸਾਡੇ ਬੱਚੇ ਸਾਡਾ ਸਾਰਾ ਪਰਿਵਾਰ ਸੇਫ ਰਹੇ ਇਹ ਜਿਹੜਾ ਗੇਟ ਆ ਇਹ ਲੱਗਾ ਵੀ ਥਾਣੇ ਦੇ ਵਿੱਚ ਫੈਸਲਾ ਹੋ ਗਿਆ ਕਿਉਂਕਿ ਉਦੋਂ ਵੀ ਇਸ ਪਾਰਟੀ ਨੇ ਇਹ ਗੇਟ ਨੂੰ ਰੋਕਿਆ ਸੀਗਾ ਜਦੋਂ ਆਪਾਂ ਲਾ ਰਹੇ ਸੀਗੇ ਤੇ ਥਾਣੇ ਦੇ ਵਿੱਚ ਐ ਐਸ ਐਚਓ ਸਾਬ ਦੇ ਸਾਹਮਣੇ ਬੈਠ ਕੇ ਇਹ ਫੈਸਲਾ ਹੋ ਗਿਆ ਇਹ ਗੇਟ ਸਾਡਾ ਰਾਜੀ ਨਮਾ ਕਰਕੇ ਲੱਗਾ ਤੇ ਹੁਣ ਇਹ ਜਿਹੜਾ ਗੇਟ ਆ ਇਸ ਵੇਲੇ ਸਿਵਲ ਪ੍ਰਸ਼ਾਸਨ ਨੇ ਸਾਡੀ ਇਨਫੋਰਮੇਸ਼ਨ ਤੋਂ ਬਗੈਰ ਸਾਨੂੰ ਦੱਸਣ ਤੋਂ ਬਗੈਰ ਪਤਾ ਨਹੀਂ ਕਿਹਦੇ ਦਬਾਅ ਥਲੇ ਆਣ ਕੇ ਇਹ ਗੇਟ ਸਾਡਾ ਰਾਤ ਹਨੇਰੇ ਚੋਰੀ ਤਰੀਕੇ ਨਾਲ ਪਟਾਇਆ ਸਾਨੂੰ ਬਿਨਾਂ ਨੋਟਿਸ ਦਿੱਤੇ ਉਹ ਵੀ ਇਹ ਗੇਟ ਵੀ ਈਓ ਔਰ ਮਿਊਸਪਲ ਕਮੇਟੀ ਦੇ ਕਰਮਚਾਰੀਆਂ ਨਾਲ ਕੇ ਪਟਾਇਆ ਹਨੇਰੇ ਹੋਏ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਆਪਾਂ ਗੇਟ ਪੁੱਟ ਰਹੇ ਆ ਸਾਡੀ ਇਹ ਮੰਗਿਆ ਅਸੀਂ ਆ ਸਾਰਾ ਮੰਗ ਪੱਤਰ ਲੈ ਕੇ ਡੀਸੀ ਸਾਹਿਬ ਕੋਲ ਜਾ ਰਹੇ ਆ ਵੀ ਸਾਡਾ ਸਾਡੇ ਨਾਲ ਇਨਸਾਫ ਕੀਤਾ ਜਾਏ ਕਿਉਂਕਿ ਜੋ ਸਾਡਾ ਸਿਵਲ ਪ੍ਰਸ਼ਾਸਨ ਆ ਉਹਨਾਂ ਕੋ ਪਹਿਲੀਆਂ ਤੇ ਦਕੈਤੀਆਂ ਚੋਰੀਆਂ ਦੇ ਕੋਈ ਫੈਸਲੇ ਸੋਲਵ ਹੋ ਨਹੀਂ ਰਹੇ ਜੇ ਅਸੀਂ ਖੁਦ ਆਪਣੇ ਕੋਲੋਂ ਕਲੈਕਸ਼ਨ ਕਰਕੇ ਆਪਣੀ ਸੇਫਟੀ ਕਰ ਰਹੇ ਆ ਤੇ ਸਾਨੂੰ ਉਹ ਵੀ ਨਹੀਂ ਕਰਨ ਦੇ ਰਹੇ ਪਰ ਸਾਡੀ ਮੰਗ ਆ ਵੀ ਸਾਡੇ ਨਾਲ ਇਨਸਾਫ ਕਰੋ ਸਾਡੇ ਨਾਲ ਧੱਕਾ ਹੋ ਰਿਹਾ ਠੀਕ ਹੈ ਜੀ ਸਾਡੀ ਸਾਰੀ ਕਲੋਨੀ ਕਿਉਂਕਿ ਅਸੀਂ ਉੱਡਾ ਪ੍ਰੂਫਡ ਕਲੋਨੀ ਦੇ ਵਿੱਚ ਮਕਾਨ ਮਹਿੰਗੇ ਰੇਟਾਂ ਤੇ ਆਪਣੀ ਸਖਸ਼ਾ ਵਾਸਤੇ ਲਏ ਨੇ ਨਾ ਕਿ ਵੀ ਅਸੀਂ ਇਹ ਸਾਨੂੰ ਇੱਥੇ ਆਣ ਕੇ ਜਿਹੜਾ ਮਰਜ਼ੀ ਗੋਲੀ ਮਾਰ ਜੇ ਜਿਹੜਾ ਮਰਜ਼ੀ ਆਣ ਕੇ ਸਾਨੂੰ ਇੱਥੇ ਸਾਡਾ ਨੁਕਸਾਨ ਕਰ ਜੇ ਕਿਉਂਕਿ ਇਸ ਕਲੋਨੀ ਵਿੱਚ ਅੱਗੇ ਵੀ ਬਹੁਤ ਚੋਰੀਆਂ ਹੋ ਚੁੱਕੀਆਂ ਨੇ ਤੇ ਸਾਡੇ ਕੋਲ ਵਿਦ ਪ੍ਰੂਫ ਆ ਆ ਅਖਬਾਰਾਂ ਦੀਆਂ ਕਟੀਆਂ ਨੇ ਆ ਚੋਰੀਆਂ ਦੀਆਂ ਸਾਡੇ ਕੋਲ ਫੋਟੋਆਂ ਨੇ ਸਾਰਾ ਕੁਝ ਅਸੀਂ ਪ੍ਰਸ਼ਾਸਨ ਨੂੰ ਪਰਜੋਗ ਮੰਗ ਕਰਦੇ ਆ ਵੀ ਸਾਡੀ ਮਦਦ ਕਰੋ ਔਰ ਸਾਨੂੰ ਇਨਸਾਫ ਦਿਓ ਨਹੀਂ ਤੇ ਸਾਨੂੰ ਮਜਬੂਰਨ ਤੌਰ ਤੇ ਕੋਈ ਕੜੇ ਕਦਮ ਚੁੱਕ ਕੇ ਸਾਨੂੰ ਧਰਨੇ ਲੋਣੇ ਪੈਣਗੇ ਦੇ ਅਸੀਂ ਪ੍ਰਸ਼ਾਸਨ ਦੇ ਖਿਲਾਫ ਤਗੜੇ ਹੋ ਕੇ ਫਿਰ ਡਟ ਕੇ ਮੁਕਾਬਲਾ ਲੜਾਂਗੇ ਆਪਣੀ ਸੁਰੱਖਿਆ ਲਈ ਅਸੀਂ ਸਿਰਫ ਆਪਣੇ ਬੱਚਿਆਂ ਆਪਣੇ ਪਰਿਵਾਰਾਂ ਆਪਣੀ ਫੈਮਲੀਆਂ ਦੀ ਸੁਰੱਖਿਆ ਲਈ ਸਾਰਾ ਕੰਮ ਕਰ ਰਹੇ ਆ ਜੀ ਤੇ ਸਾਨੂੰ ਬੇਨਤੀ ਆ ਪ੍ਰਸ਼ਾਸਨ ਤੋਂ ਆਸ ਵੀ ਆ ਕਿ ਪ੍ਰਸ਼ਾਸਨ ਸਾਡੀ ਇਹ ਬੇਤੀ ਸੁਨੇਗਾ ਮੈਂ ਕੁਲਦੀਪ ਪੂਰਵਾਲ ਸ਼ੁਭਮ ਕਲੋਨੀ ਵਾਸੀ ਆ ਇਹ ਵੀ ਸਾਡੇ ਸਾਬਕਾ ਪ੍ਰਧਾਨ ਇਹ ਸਾਥੇ ਗੋਬਿੰਦਨਗਰ ਤੋਂ ਇਸ ਜਿਹੜਾ ਸਰਕਾਰੀ ਰਸਤਾ ਜਾਂਦਾ ਸ਼ੁਭਮ ਕਲੋਨੀ ਤੋਂ ਗੋਬਿੰਦਨਗਰ ਨੂੰ ਜਿਹੜਾ ਦੋਵਾਂ ਕਲੋਨੀ ਨੂੰ ਜੋੜਦਾ ਰਸਤਾ ਤੇ ਇਹ ਨਵੀਪੁਰ ਨੂੰ ਜਾਂਦਾ ਕਾਲਾਣਾ ਰੋਡ ਨੂੰ ਚੜ ਜਾਂਦਾ ਸੋ ਇਸ ਰਸਤੇ ਉੱਤੇ ਸਾਡੀ ਹੀ ਕਲੋਨੀ ਦੇ ਕੁਝ ਸੱਜਣਾ ਨੇ ਗੇਟ ਜਿਹੜਾ ਉਹ ਲਾਤਾ ਸੀਗਾ ਤੇ ਗੇਟ ਲਾਉਣ ਤੋਂ ਬਾਅਦ ਚਾਹੀਦਾ ਤੇ ਸੀ ਵੀ ਉੱਥੇ ਚੌਕੀਦਾਰ ਰੱਖ ਦੇ ਆਉਣ ਜਾਣ ਦੀ ਕੋਈ ਵਿਘਨ ਨਾ ਪਾਉਂਦੇ ਪਰ ਉਹਨਾਂ ਨੇ ਗੇਟ ਲਗਾ ਕੇ 2 ਮਹੀਨੇ ਚਾਬੀ ਜਿਹੜੀ ਹੈ ਇੱਕ ਵਿਅਕਤੀ ਨੇ ਇਥੋਂ ਦੇ ਨੇ ਉਹ ਚਾਬੀ ਜੇਬ ਚ ਪਾ ਛੜੀ ਅਸੀਂ ਕਲੋਨੀ ਦੇ ਜਿਹੜੇ ਅਹੁਦੇਦਾਰ ਹੀ ਮੈਂ ਵੀ ਅਹੁਦੇਦਾਰ ਜਿਹੜਾ ਇਸ ਕਲੋਨੀ ਦਾ ਜਨ ਸਕਤਰ ਪਰ ਫਿਰ ਵੀ ਸਾਡੀ ਨਹੀਂ ਸੁਣੀ ਗਈ ਜਿਹੜਾ ਗੇਟ ਪੱਕਾ ਬੰਦ ਕਰ ਦਿੱਤਾਗਾ ਅਸੀਂ ਉਹਦੀ ਸ਼ਿਕਾਇਤ ਜਿਹੜੀ ਉਹ ਡੀਸੀ ਸਾਹਿਬ ਨੂੰ ਕੀਤੀ ਡੀਸੀ ਸਾਹਿਬ ਨੇ ਸਾਰੀ ਪੜਤਾਲ ਕਰਕੇ ਉਹਨਾਂ ਨੇ ਨਕਸ਼ਾ ਦੇਖਿਆ ਇਸ ਨਕਸ਼ੇ ਦੇ ਵਿੱਚ ਪੂਰਾ ਬਾਚਿਆ ਉਹਨਾਂ ਨੇ ਵੀ ਇਹ ਸਰਕਾਰੀ ਰਸਤਾ ਹੈਗਾ ਲੇਆਉਟ ਪਲਾਨ ਦੇ ਵਿੱਚ ਹੈਗਾ ਤੇ ਉਹਨਾਂ ਨੇ ਜਿਹੜਾ ਸਰਕਾਰੀ ਰਸਤੇ ਉੱਪਰ ਜਿਹੜਾ ਨਜਾਇਜ਼ ਗੇਟ ਲੱਗਾ ਹੋਇਆ ਸੀਗਾ ਉਹਨਾਂ ਨੇ ਡਿਸੀਡ ਹੁਕਮਾਂ ਤੇ ਜਿਹੜਾ ਉਹ ਈਓ ਸਾਹਿਬ ਦੀ ਹਾਜ਼ਰੀ ਵਿੱਚ ਉਹਨਾਂ ਨੇ ਪੁੱਟ ਕੇ ਲੈ ਗਏ ਤਾਂ ਹੁਣ ਲੋਕਾਂ ਦੀ ਜਿਹੜੀ ਆਵਾਜ਼ ਹੈ ਪ੍ਰਸ਼ਾਸਨ ਨੇ ਜਿਹੜੀ ਉਹ ਬਹਾਲ ਕਰਤੀ ਗਈ ਹੈ ਸਾਡੀ ਅੱਜ ਵੀ ਮੰਗ ਹੈ ਕਿ ਕੁਝ ਕਲੋਨੀ ਦੇ ਵਾਸੀ ਜਿਹੜੇ ਆ ਉਹ ਅਜੇ ਵੀ ਚਾਹੁੰਦੇ ਆ ਕਿ ਇੱਥੇ ਗੇਟ ਲਗਾ ਕੇ ਇਸ ਰਾਹ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ ਪਰ ਉਹਦੇ ਨਾਲ ਜਿਹੜੇ ਇਸ ਕਲੋਨੀ ਦੇ ਜਿਹੜੇ ਮੁਲਾਜ਼ਮ ਆ ਜਿਹੜੇ ਕਰਾਣ ਉਹ ਰੋਡ ਨੂੰ ਜਾਂਦੇ ਆ ਉਹਨਾਂ ਨੂੰ ਮੁਸ਼ਕਲ ਆਉਣੀ ਆ ਜਿਹੜੇ ਕੁਝ ਇਸ ਕਲੋਨੀ ਦੇ ਰਹਿੰਦੇ ਆ ਵਾਸੀ ਉਹਨਾਂ ਦੇ ਗੋਬਿੰਦਨਗਰ ਜਿਹੜੀ ਆ ਜੇ ਗੋਬਿੰਦਨ ਦੇ ਜਿਹੜੀ ਰਿਸ਼ਤੇਦਾਰੀ ਉਹ ਇੱਧਰ ਆਉਂਦੇ ਆ ਅਸੀਂ ਉਧਰ ਜਾਂਦੇ ਆ ਦੋਵਾਂ ਕਲੋਨੀਆਂ ਦਾ ਆਪਸੀ ਵੀ ਜਿਹੜਾ ਉਹ ਜਿਹੜਾ ਜੋ ਵੀ ਹੋਣਾ ਜਾਣਾ ਉਹ ਬੰਦ ਹੋ ਜਾਣਾ ਤੇ ਜਿਹੜੇ ਜਿਹੜੇ ਹੁਣ ਸਾਡੇ ਸੁਭਮ ਕਲੋਨੀ ਦੇ ਜਿਹੜੇ ਸਾਹਮਣੇ ਜਿਹੜਾ ਕਲਾਨਾ ਰੋਡ ਤੇ ਹਸਪੀਟਲ ਜਾਣਾ ਤੇ ਇੱਥੋਂ ਦੇ ਲਾਗੇ ਜਿਹੜਾ ਨੇੜੇ ਛੇਤੀ ਪੈਂਦਾ ਸੋ ਇਸ ਕਰਕੇ ਇਹ ਰਾਹ ਕਦੇ ਵੀ ਬੰਦ ਨਹੀਂ ਹੋਣਾ ਚਾਹੀਦਾ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਧੰਨਵਾਦ ਕਰਦੇ ਆ ਕਿ ਜਿਹੜਾ ਉਹਨਾਂ ਨੇ ਆਵਾਜ਼ ਜਿਹੜੀ ਬਹਾਲ ਕੀਤੀ ਆ ਚਾਬੀ ਉਹਨਾਂ ਨੇ ਉਹਨਾਂ ਨੇ ਚਾਬੀ ਦਿੱਤੀ ਨਹੀਂ ਸਾਨੂੰ ਗੇਟ ਪੱਕਾ ਬੰਦ ਕਰ ਛੜਿਆ ਸੋ ਇਸ ਕਰਕੇ ਅਸੀਂ ਅੱਜ ਵੀ ਚਾਹੁੰਦੇ ਆ ਕਿ ਇਸ ਰਸਤੇ ਉੱਤੇ ਗੇਟ ਨਹੀਂ ਲੱਗਣਾ ਚਾਹੀਦਾ ਹਾਂ ਸੁਰੱਖਿਆ ਦਾ ਜਿੱਥੇ ਤੱਕ ਮਸਲਾ ਉਹ ਜਿਹੜਾ ਉਹ ਚੌਂਕੀ ਦਾ ਰੱਖੇ ਜਾਣੀ ਚਾਹੀਦੀ ਹੈ ਹੋ ਹਰਾਨੀ ਦੀ ਗੱਲ ਆ ਵੀ ਅਜੇ ਤੱਕ ਮੇਨ ਗੇਟ ਤੇ ਵੀ ਨਾ ਦੇਂਦਾ ਚੌਂਕੀ ਦਾ ਤੇ ਨਾ ਰੱਖਦਾ ਚੌਂਕੀ ਦਾ ਪਿਛਲੇ ਪਾਸੇ ਵੀ ਚਾਰਦਵਾਰੀ ਕੋਈ ਨਹੀਂ ਸਾਰਾ ਰਸਤਾ ਖੁੱਲਾ ਔਰ ਇਹ ਬਹੁਤ ਸਾਰੇ ਕੰਮ ਜਿਹੜੇ ਭਲਾਈ ਦੇ ਕਰੋਨੇ ਦੇ ਹੋਣ ਵਾਲੇ ਦੇ ਅਸੀਂ ਪੰਜਾਬ ਸਰਕਾਰ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਕਰਦਾ ਹੈ ਵੀ ਇਸ ਕਲੋਨੀ ਦੀ ਚਾਰਦੁਵਰੀ ਕੀਤੀ ਜਾਵੇ ਜਿਹੜਾ ਚੌਕੀਦਾਰ ਜਿਹੜੇ ਆ ਉਹ ਕਲੋਨੀ ਵਾਸੀ ਜਿਹੜੇ ਉਹਨਾਂ ਦੀ ਕੋਈ ਜਿਹੜੇ ਹੈਗੇ ਆ ਉਹ ਰਲ ਕੇ ਚੌਕੀਦਾਰ ਮੇਨ ਗੇਟ ਤੇ ਦਿਨ ਦਾ ਤੇ ਰਾਤ ਦਾ ਰੱਖਣਾ ਸੁਰੱਖਿਆ ਵਾਸਤੇ ਚੌਕੀਦਾਰ ਰੱਖੇ ਜਾਣੇ ਜਿਹਦੇ ਰਾਹ ਨਹੀਂ ਬੰਦ ਕੀਤਾ ਜਾਣਾ ਚਾਹੀਦਾ ਕਿਉਂਕਿ ਰਾਹ ਬੰਦ ਕਰਨਾ ਜਿਹੜਾ ਮਿਊਨਿਸਪਲ ਐਕਟ 1976 ਦਾ ਉਹਦੀ ਵੀ ਲੰਘਣਾ ਤੇ ਵੈਸੇ ਵੀ ਸੰਵਿਧਾਨ ਦੀ ਧਾਰਾ ਜਿਹੜੀ 19 ਅਤੇ 21 ਉਹਦੀ ਵੀ ਲੰਘਣਾ ਇਸ ਕਰਕੇ ਰਾਹ ਕਿਸੇ ਦਾ ਵੀ ਬੰਦ ਕਰਨਾ ਗੈਰਕਾਨੂੰਨੀ ਹੈ ਬਹੁਤ ਬਹੁਤ ਧੰਨਵਾਦ